ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ ਤੁਹਾਡੇ ਨਾਲ 6 ਤਰੀਕ 8 ਮਹੀਨਾ 2025 ਨੂੰ ਵੀਡੀਓ ਬਣਾ ਰਹੇ ਹੈਗੇ। ਸਾਹੀਵਾਲ ਨਸਲ ਦੀ ਬਹੁਤ ਹੀ ਪਿਆਰੀ, ਬਹੁਤ ਹੀ ਖੂਬਸੂਰਤ ਵੈੜ, ਤਾਜ਼ੀ ਸੂਈ ਸਵਾਈ ਵੈੜ ਬਾਈ ਨੇ ਸੇਲ ਕਰਨੀ ਹੈ, ਵੇਚਣੀ ਹੈ। ਜਿਹੜੇ ਭਰਾ ਨੂੰ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰ ਸਕਦਾ, ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ ਤੇ ਕਿਸੇ ਵੀ ਭਰਾ ਨੂੰ ਕਿੱਦਾਂ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰ ਲਿਓ 83604 62501 ਆਪਣਾ ਸੰਪਰਕ ਕਰਨ ਵਾਲੀ ਵੀਡੀਓ ਬਣਾਉਣ ਵਾਸਤੇ। ਬਾਕੀ ਮਾਲਕ ਦਾ ਨੰਬਰ ਆ ਜੋ ਪਸ਼ੂ ਖਰੀਦਣ ਵਾਲਾ, ਉਹ ਤੁਹਾਨੂੰ ਸਕਰੀਨ ਤੇ ਲਾ ਦਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਲੱਖੇ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਲੱਖੇ, ਬਹੁਤ ਵਧੀਆ।
ਆਪਣਾ ਨਾਮ ਤੇ ਐਡਰੈਸ ਬੋਲ ਦਈਏ।
ਨਾਮ ਹੈਗਾ ਲੱਖੇ ਲੱਖੀਆ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਹੈਗੀ ਆ ਤਪਾ। ਨੇੜੇ ਦੇ ਪਿੰਡ ਸੰਨਾ ਗੁਲਾਬ ਸਿੰਘ, ਸੈਣਾ, ਭਦੌੜ ਸ਼ਹਿਰ ਤੇ ਵੱਡੇ ਸੰਧੂ ਬਈ 2.5 ਕਿਲੋਮੀਟਰ ਤੇ ਪਿੰਡ ਆ ਇਹ।
ਹਾਂਜੀ, ਠੀਕ ਆ। Mobile number?
62806 12633 ਹੈ ਜੀ।
ਤੇ ਜਿਹੜੇ ਆਪਾਂ ਪਰਸੋਂ ਵੀਡੀਓ ਪਾਈ ਸੀ ਇੱਕ ਡੱਬੀ ਬੈੜ ਤਾਜੀ ਸੂਈ ਸਵਾਈ ਦੇ ਨਾ, ਬਹਿ ਗਈ ਸੀ।
ਹਾਂਜੀ ਵੀਰੇ, ਤੀਜੇ ਫੋਨ ਤੇ ਵਿਕੀ ਆ ਵੀ ਰਾਤ ਨੂੰ 11 ਵਜੇ ਆ ਕੇ ਬੰਦੇ ਲੈ ਕੇ ਗਏ ਆ। ਸਾਥੋਂ ਕਿਹਨਾਂ ਲੋਕੇਸ਼ਨ ਮੰਗਾ ਲਈ, ਮੰਨ ਕੇ ਚੱਲ ਲੋਕੇਸ਼ਨ ਮੰਗਾ ਲਈ ਤੇ ਕਹਿੰਦੇ ਬਾਈ ਤੁਰਦੇ ਆ।
ਹਾਂ
ਕੋਈ ਵਾਹਵਾ ਦੂਰ ਦੇ ਬਾਈ ਸੀਗੇ ਉਹ, ਪਤਾ ਨਹੀਂ ਮੰਨਾ ਪਿੰਡ ਜਾਂ ਤਾਂ ਭੁੱਲ ਗਿਆ।
ਹਾਂ,
ਰਾਤ ਨੂੰ ਪੂਰਾ 11 ਵਜੇ ਆ ਕੇ ਬੈਡ ਲੈ ਕੇ ਗਏ ਆ।
11 ਵਜੇ ਆ ਕੇ ਲੱਗੇ, ਚੰਗੀ ਸੀ ਬੈੜ ਨਾ।
ਬੱਸੀ ਵਾਲੀ ਪਿਆਰੀ ਸੀ ਬਾਈ ਯਾਰ, 10,000 ਰੁਪਏ ਦੀ ਮੈਂ ਉਹਨੂੰ ਆਖਿਆ ਬੱਸੀ ਛੱਡ ਜੋ ਮੈਨੂੰ।
ਅੱਛਾ, ਠੀਕ ਆ।
ਹਾਂ,
ਤੇ ਅੱਜ ਆਪਾਂ ਜਿਹੜੀ ਆਹ ਬੈੜ ਵੇਚਣੀ, ਕਿਹੜਾ ਸੂਆ?
ਇਹ ਦੂਜਾ ਸੂਆ ਵੀਰੇ। ਬਹੁਤ ਵੀਰਾਂ ਦੀ ਡਿਮਾਂਡ ਸੀ ਵੀ ਸਾਹੀਵਾਲ ਬੈੜ ਲਿਆ ਕੇ ਦੇ।
ਘਰੇ ਦੁੱਧ ਪੀਣ ਵਾਸਤੇ ਡਿਮਾਂਡ ਹੁੰਦੀ ਹੈ ਨਾ।
ਹਾਂ ਬੱਚਿਆਂ ਦੇ ਦੁੱਧ ਪੀਣ ਨੂੰ ਵਿੱਚ ਬੰਦਿਆਂ ਨੇ ਡਿਮਾਂਡ ਕੀਤੀ ਸਾਹੀਵਾਲ ਬੈੜ ਹੀ ਲੈਣੀ ਆ, ਤੇ ਸਾਹੀਵਾਲ ਬੈੜ ਵੀਰੇ ਆਈ ਆ ਇਹ ਅੱਜ ਤਿੰਨ
ਠੀਕ ਹੈ। ਦੁੱਧ ਦਾ ਇਸ ਟਾਈਮ ਕਿੰਨਾ ਹੈਗਾ ਤੇ ਸੂਈ ਨੂੰ ਕਿੰਨਾ ਸਮਾਂ ਹੋ ਗਿਆ?
ਵੀਰੇ 10 ਤੋਂ 11 ਕਿਲੋ ਬੌਲਾ, ਤੀਜਾ ਡੰਗ ਦਿਨ ਹੋਇਆ ਇਹਨੂੰ ਸੂਈ ਨੂੰ।
ਲਸਣ ਨਾੜੂ ਦਿਖਾ ਦਿਓ ਮਾੜਾ ਜਿਹਾ ਨਾਲ।
ਹਾਂ, ਨਾਲ ਹੀ ਆ ਨਾੜੂਆ ਵੀਰੇ।
ਨਾੜੂਆ ਨਾਲ ਆ ਬਿਲਕੁਲ।
ਹਾਂ ਹਾਂ,
ਤੀਜਾ ਚੌਥਾ ਕਦੇ ਸੂਈ ਨੂੰ ਆ ਤੇ 10 ਤੋਂ 11 ਕਿਲੋ ਲਗਭਗ ਜਿਹੜਾ ਬੋਲਾ ਤਿਆਰ ਆ।
ਬੌਲਾ ਤਿਆਰ ਆ ਵੀਰੇ,
ਬਾਕੀ ਥਣਾਂ ਦੀ ਜਿਹੜੀ ਬਣਤਰ ਉਹ ਦੇਖ ਸਕਦੇ ਹੋ।
ਬਹੁਤ ਚੰਗੀ ਆ ਬਾਈ।
ਪਰ ਗੇੜਾ ਕੜਾ ਦੀ ਤੁਰ ਕੇ ਫਿਰ ਧਾਰਾ ਮਾਰਦੇ, ਪਹਿਲਾਂ ਧਾਰਾ ਮਾਰ ਦੇ ਚੱਲ।
ਨਾ ਨਾ, ਧਾਰਾਂ ਹੀ ਮਾਰ ਦਿੰਨਾ ਬਾਈ। ਹਾਂ,
ਬਾਕੀ ਬੈਕ ਸਾਈਡ ਦੇਖੋ ਤੁਸੀਂ, ਅੱਡਰ ਦੀ ਕੁਆਲਿਟੀ ਚੈੱਕ ਕਰ ਲਓ।
ਠੰਡੀ ਸੀਲ ਆ ਬਾਈ, ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਹਾਂ ਠੀਕ ਹੈ।
ਹਾਂ, ਜਿਵੇਂ ਮਰਜ਼ੀ ਚੋਈ ਜਾ ਕਰਮ ਵਾਲੀ ਨੂੰ।
ਬਾਕੀ ਨਵਾਂ ਹਾਣਾ, ਕੋਈ ਬਾਹਲੀ ਉਹ ਨਹੀਂ ਹੈ ਵੀ ਹਨਾ, ਵੀ ਮਤਲਬ ਵੱਡੀ ਹੈ।
ਹਾਂ ਵੀਰੇ, ਆ ਲੈ ਵੀਰੇ, ਵਿੱਚ ਵੀਰ ਕਹਿ ਜਾਂਦੇ ਆ ਵੀ ਸਾਹੀਵਾਲ ਵਹਿੜਾਂ ਗਰਮ ਹੁੰਦੀਆਂ ਹਨਾ।
ਹਾਂ
ਇੱਕ ਮਿੰਟ ਖੜ ਜਾ ਲੱਖੇ, ਆ ਲੈ ਨਾਲ ਦੀ ਨਾਲ ਉਤਰੂਗੀ। ਆਪਾਂ ਬਾਈ ਤੈਨੂੰ ਪਤਾ ਠੰਡਾ ਪਸ਼ੂ ਲੈਣਾ ਲੱਖੇ, ਆਪਣੀ ਵੀਡੀਓ ਤੋਂ ਦੇਖਦੇ ਹੀ ਆ ਹਨਾ।
ਬਿਲਕੁਲ ਬਿਲਕੁਲ।
ਮੈਂ ਬਾਈ ਬਣ ਕੇ ਬਾਲਟੀ ਚੱਕ ਲਿਆ ਹੁਣ, ਇੱਕ ਮਿੰਟ ਖੜ ਜਾ।
ਚੱਕ ਲੈ ਚੱਕ ਲੈ ਬਾਲਟੀ, ਕੋਈ ਗੱਲ ਨਹੀਂ। ਲੈ ਵੀ ਦੇਖ ਸਕਦਾ ਬਾਈ ਉਹਨੇ ਬਾਲਟੀ ਲੈਣ ਗਿਆ ਤੇ ਗਾਂ ਜਿਹੜਾ ਬੱਚਾ ਚੁੰਘ ਰਿਹਾ ਤੇ ਇਹਨੂੰ ਪਸਮਾ ਕਰ ਰਿਹਾ ਹੈਗਾ। ਤੇ ਆਹ ਦੇਖ ਸਕਦੇ ਹੋ ਨਾਲ ਦੀ ਨਾਲ ਜਿਹੜਾ ਬੈੜ ਨੇ ਪਿਸ਼ਾਬ ਕੀਤਾ ਹੈਗਾ। ਇਹ ਜਿਹੜੀ ਪਸਮਾ ਦੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਸਹੀ ਨਿਸ਼ਾਨੀ ਹੁੰਦੀ ਵੀ ਪਸ਼ੂ ਸਹੀ ਜਿਹੜਾ ਪਸਮਾ ਕਰਦਾ ਹੈਗਾ।
ਹਾਂ ਬਾਈ, ਜਿਹੜੀ ਗੱਲ ਆ ਵਿੱਚ ਵੀਰ ਕਹਿੰਦਾ ਸਾਹੀਵਾਲ ਬੈੜ ਗਰਮ ਹੁੰਦੀ ਆ, ਕਾਹਨੂੰ, ਜਿਹੜੀ ਕੁਆਲਿਟੀ ਆ ਉਹ ਨਹੀਂ ਗਰਮ ਹੁੰਦੀ, ਜਿਹੜੀ ਢਾਂਡੀ ਆ ਬੇਦਵਾਲ ਉਹ ਹੁੰਦੀਆਂ ਗੀਆਂ।
ਹਾਂ ਆ ਵਧੀਆ। ਆਹ ਪੂਰੀ ਵਧੀਆ ਰੰਗ ਪ੍ਰਿੰਟ ਮਤਲਬ ਪੂਰੀ ਪਿਓਰ ਜੀ ਆ ਗਈ ਤਾਂ ਮਤਲਬ।
ਬਾਹਲਾ ਬੱਚਾ ਚੰਗਾ ਬਾਈ, ਨਜਾਇਜ਼ ਬੱਚਾ ਚੰਗਾ।
ਹਾਂ, ਪ੍ਰਿੰਟ ਬਹੁਤ ਜ਼ਿਆਦਾ ਚਮਕ ਆ ਗਈ।
ਹਾਂ ਹਾਂ ਵੀਰੇ,
ਬਾਕੀ ਥਣਾਂ ਦੀ ਬਣਤਰ ਦੇਖੋ ਤੁਸੀਂ ਇੱਥੋਂ ਨਾ, ਤੇ ਇੱਥੋਂ ਤੁਹਾਨੂੰ ਆਪਾਂ ਮਾਰ ਕੇ ਚਾਰੇ ਥਾਂ ਦਿਖਾ ਦਿੰਦੇ ਹੈਗੇ। ਵਧੀਆ ਮੁੱਠੀ ਵਾਲੇ ਸੋਹਣੇ ਗੈਪ ਵਿੱਚ ਲੱਗੇ ਹੋਏ ਨੇਗੇ।
ਹਾਂ ਵੀਰੇ,
ਬਾਕੀ ਤੁਹਾਨੂੰ ਬਹਿ ਕੇ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆਪਾਂ।
ਥਣ ਦੇਖ ਬਾਈ ਕਿੰਨਾ ਚੰਗਾ ਕੱਢਿਆ ਬੱਸੀ ਨੇ। ਰੀਜਨਲ ਦੂਜਾ ਸੂਆ, 15-16 ਲੀਟਰ ਪਹਿਲਣ ਦਾ ਦੁੱਧ ਚੋਇਆ ਵਾ ਬਾਈ।
ਠੀਕ ਹੈ ਠੀਕ ਹੈ। ਜੇ ਹੁਣ ਵੀ 15-16 ਮੰਨ ਕੇ ਲੈ ਲੇ ਬੰਦਾ ਕੋਈ।
ਹਾਂ ਬਾਈ, ਇੰਨਾ ਕੁ ਮੰਨ ਕੇ ਲੈ ਦੇ ਆਪਾਂ। ਦੇਖ
ਠੀਕ ਹੈ,
ਆ ਜਾ ਵੀਰੇ ਲੱਖੇ।
ਕੋਈ ਮਾਰ ਦੇ ਧਾਰਾਂ।
ਲਓ ਜੀ, ਇੱਥੋਂ ਦੇ ਲਓ ਧਾਰਾਂ।
ਕੋਈ ਭੂਰ ਨਹੀਂ, ਕੋਈ ਸਰਲਾ ਨਹੀਂ, ਕੋਈ ਗੰਢ ਨਹੀਂ, ਮਰੋੜੀ ਨਹੀਂ, ਠੰਡੀ ਸੀ।
ਧਾਰ ਪੂਰੀ ਮੋਟੀ ਹੈ ਨਾ।
ਲੈ ਲੱਖੇ ਯਾਰ ਸਵਾਦ ਆਊਗਾ।
ਮਗਰ ਲੈ ਕੇ ਮਾਰ ਦੇ ਧਾਰਾਂ।
ਇੱਕ ਮਿੰਟ ਹੁਣ ਮਾੜਾ ਜਿਹਾ ਮੈਨੂੰ ਚੋਈ ਦੇ ਦਿੰਦੇ, ਤੈਨੂੰ ਫੇਰ ਅਗਲਾ ਕਹਿ ਦਿੰਦਾ ਵੀ ਪਤਾ ਨਹੀਂ ਉਹੀ ਕਹਿੰਦੇ ਆ ਹਨਾ।
ਬਦਲ ਥਾਂ ਕੋਈ ਗੱਲ ਨਹੀਂ, ਬਦਲਦਾ ਹੀ।
ਹਲ ਤਾਂ ਬਾਈ ਮਾੜੀ ਜਿਹੀ ਸਵੈਲਿੰਗ ਜੀ ਆ ਬੱਸੀ ਦੇ।
ਹਾਂ, ਹਜੇ ਤਾਜ਼ੀ ਸੀ, ਹਜੇ ਮੰਨ ਕੇ ਭਲਾ ਭਲਾ ਤੇ ਦਿਖਾਊਗੀ ਨਾ, ਤੇ ਹੌਲੀ ਹੌਲੀ।
ਹਾਂ ਹਾਂ
ਗੰਢ ਮਰੋੜ ਦੀ ਪੂਰੀ ਗਰੰਟੀ ਹੈ, ਮਤਲਬ ਪਸਮਾਏ ਹੁਣ ਕਿਤੇ ਗਾਣੇ ਨਾ ਹਜੇ।
ਵੀਰੇ ਭੂਰ ਦੀ, ਹਾਂ ਭੂਰ ਦੀ, ਸਰਲੇ ਦੀ, ਗੰਢ ਮਰੋੜੀ ਦੀ ਆਪਣੀ ਉੱਤੋਂ ਅਗਲੇ ਨੇ ਦੇਖਣੀ ਆ।
ਠੀਕ ਹੈ, ਛੱਡੀ ਦਾ ਥਾਂ ਹੁਣ ਲਾ।
ਹਾਂ ਲੈ ਵੀਰੇ,
ਇੱਥੇ ਦੇਖੋ ਜੀ ਥਾਂ ਚਾਰੇ।
ਲੈ ਅਗਲਾ ਕਹਿੰਦਾ ਸੜ ਸੜ ਚੋਈ ਚੱਲ ਵੀਰੇ, ਕੋਈ ਚੱਕਰ ਹੀ ਨਹੀਂ। ਲੈ ਗਲਾਸਾਂ ਵਰਗਿਆ। ਤੇ ਮਾੜੀ ਚੋਦਿਆਂ ਬਾਈ, ਥੋੜੀ ਜਿਹੀ ਹੋਰ ਚੋਦਿਆਂ।
ਸਹੀ ਗੱਲ ਆ। ਝੋਲਾ ਨੇ ਮੈਂ ਸਮਾਰ ਕੇ ਚੋਂਦੇ ਦਿਖਾ ਦਿੰਦਾ।
ਹਾਂ
ਇੱਥੋਂ ਨਿਗਾਹ ਮਾਰ ਲਈ, ਕਈ ਵਾਰ ਵਾਲਾ ਮੂਹਰੇ ਘੂਰ ਕੇ ਖੜਾ ਲਈ ਤਾਂ ਨਹੀਂ ਕੋਈ ਚੱਕਰ। ਵਧੀਆ ਤੁਹਾਨੂੰ ਪਿੱਛੋਂ ਕੇ ਕੈਮਰਾ ਦਿਖਾ ਦਿੰਦਾ। ਬਿਲਕੁਲ ਐ ਸ਼ਾਂਤ ਖੜੀ ਐ ਬਾਈ ਚੋ ਰਿਹਾ। ਦੂਜਾ ਸੂਈ ਵੀ ਆ ਹੈ ਜੀ।
ਬਾਈ ਪੈਰ ਵੀ ਨਹੀਂ ਪੱਟੂਗੀ, ਪੈਰ ਵੀ ਨਹੀਂ ਪੱਟੂਗੀ।
ਹਾਂ
ਆਪਣੇ ਤੈਨੂੰ ਪਤਾ ਤਾਂ ਹੈਗਾ ਵੀ ਗਰਮ ਪਸ਼ੂ ਆਪਾਂ ਘਰੇ ਵੀ ਨਹੀਂ ਵਾੜਦੇ ਬਾਈ।
ਠੀਕ ਆ।
ਇਹੋ ਜੀ ਗੱਲ ਆ, ਤੂੰ ਦੇਖ ਲੈ ਇੱਕ ਦਿਨ ਸੰਨ ਛੱਡ ਕੇ ਲੱਖੇ ਵੀਡੀਓ ਪਾਉਣਾ।
ਤੀਜੇ ਦਿਨ ਵੀਡੀਓ ਆਪਣੇ ਘਰੋਂ ਆ ਜਾਂਦੀ ਹੈਗੀ।
ਹਾਂ ਆਹੋ ਤੈਨੂੰ ਤੜਕੇ ਦਾ ਮੈਂ ਇੱਕ ਹੱਥ ਨੇ ਇੱਕ ਪਤਾ ਨਹੀਂ ਹੋਰ ਪਾ ਦਿਆਂ।
ਅੱਛਾ ਠੀਕ ਆ।
ਹਾਂ ਬੈੜਾਂ ਲੈਤੀਆਂ ਮੈਂ
ਲੈ ਵੀ ਦੂਜਾ ਸੂਆ ਸੂਈ ਵੀ ਆ, ਮਗਰ ਵੱਛਾ, 3 ਕੁ ਦਿਨ ਦੀ ਸੂਈ ਵੀ ਆ ਬਾਈ ਕਹਿੰਦਾ। 10-11 ਕਿਲੋ ਬੋਲਾ ਗਾ, ਤਕਰੀਬਨ 14-15 ਕਿਲੋ ਆਰਾਮ ਨਾਲ ਪਾ ਦੂਗੀ।
ਆ ਲੈ ਵੀਰੇ ਲੱਖੇ, ਠੰਡੀ ਸੀਲ ਬਰਫ।
ਲੈ ਹੁਣ ਨਿਆਣਾ ਖੋਲ ਕੇ ਨਾ ਤੋੜ ਕੇ ਦਿਖਾ ਦੇ ਬੈੜ ਨੂੰ, ਇਹਦੀ ਮੇਨ ਗੱਲ ਆ ਜੀ।
ਹਾਂ ਵੀਰੇ ਆਏ ਨਹੀਂ ਵੀਰੇ ਕੋਈ ਬੁੜੀ ਚੋਲੇ, ਕੋਈ ਕੁੜੀ ਚੋਲੇ, ਕੋਈ ਬੱਚਾ ਚੋਲੇ ਬਸਕਦੀ, ਆਏ ਨਹੀਂ ਵੀ ਹਿੱਲ ਚੱਲ ਕਰੂਗੀ।
ਹਾਂ
ਆ ਲਓ ਚਾਚਾ ਜੀ।
ਠੀਕ ਹੈ। ਤੇ ਲੈ ਬਾਕੀ ਰੰਗ ਬ੍ਰਾਂਡ ਚਮਕਦਾ ਵੱਛੀ ਦੀ ਬਹੁਤ ਸੋਹਣੀ ਹੈ, ਬਾ ਕਮਾਲ ਆ ਗਈ।
ਬਾਈ ਗੋਲੇ ਵਰਗੀ ਆ ਗੋਲਾ, ਜਿਹੜੇ ਬਾਈ ਨੂੰ ਪਰਖਾ ਉਹਨੇ ਰੁਪਈਏ ਲਾਉਣੇ ਆ ਬੱਸੀ ਤੇ।
ਹਾਂ ਚੰਗੀ ਹੈ ਮਤਲਬ। ਹਾਂ ਬਿਲਕੁਲ
ਕੋਈ ਐ ਨਹੀਂ ਢਾਂਡੀ ਨਹੀਂ ਹੈਗੀ ਵੀ ਲੱਤਾਂ ਮਾਰੂ ਵਿੱਚ, ਅਗਲਾ ਕਹਿੰਦਾ ਸਾਹੀਵਾਲ ਵੀ ਐ ਗਰਮ ਹੁੰਦੀਆਂ ਫਲਾਨਾ ਹੁੰਦੀਆਂ।
ਠੀਕ ਹੈ।
ਕੁਆਲਿਟੀ ਆ ਬੱਚੇ ਦੀ ਬਾਈ ਬਾਹਲੀ ਬਿਲਕੁਲ। ਵਿਹੜੇ 'ਚ ਖੜਾ ਕੇ ਚੋਲਾ ਲੈ ਲੈ।
ਲੈ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਅਡਰ ਦੀ ਕੁਆਲਿਟੀ ਤੇ ਇਧਰੋਂ ਕਵੈਣੀ ਸਾਈਡ ਚੈੱਕ ਕਰ ਲਓ ਤੇ ਰੰਗ ਪ੍ਰਿੰਟ ਵੱਛੀ ਦਾ।
ਹਾਂ ਹਾਂ ਐਡੀ ਕੁ ਜ਼ਿਆਦਾ ਠੰਡੀ ਆ, ਕੋਈ ਇਹਦੇ ਤੇ ਮੰਨ ਕੇ ਚੱਲ ਔਗਣ ਨਹੀਂ ਹੈਗਾ ਬੱਸੀ ਦੇ ਵਿੱਚ, ਇੰਨਾ ਜਮੀ ਬਰਫ ਵਰਗੀ ਆ ਲੈ, ਜਿਵੇਂ ਮਰਜੀ ਆ ਖੜੀ ਆ
ਠੀਕ ਹੈ, ਠੀਕ ਹੈ।
ਨਗੀਨਾ।
ਤੇ ਫਿਰ ਆਪਾਂ ਤਾਂ ਹੁਣ ਨਾਲ ਦੀ ਨਾਲ ਰੇਟ ਵਾਲਾ ਕੰਮ ਨਿਬੇੜ ਦਈਏ ਨਾ
ਹਾਂ ਬਾਈ ਆਪਣਾ ਕੁੱਲ ਪਸ਼ੂ ਦਾ ਰੇਟ ਵੀਡੀਓ ਦੇ ਵਿੱਚ ਹੀ ਹੁੰਦਾ।
ਤਾਂ ਕੀ ਫਿਰ ਇਹਦਾ ਆਪਾਂ ਮੁੱਲ ਕਰਾਂਗੇ ਡਿਮਾਂਡ ਦੀ ਆਪਾਂ?
ਬਸ ਕੋਈ ਇਹਦਾ 55 ਨਹੀਂ ਕਰਨਾ, ਕੋਈ 60 ਨਹੀਂ ਕਰਨਾ, ਬਸ ਬੈਡ 54,000 ਰੁਪਏ ਦੀ ਦੇਣੀ ਆ।
ਹਾਂ ਘੱਟ ਕਰ ਥੋੜਾ ਜਿਹਾ।
ਬਸ 1500 ਦੀ ਛੋਟ ਸੱਪਾ ਕਰ ਦੂੰ ਤੇਰੇ ਕਹਿਣ ਤੇ ਲੱਖੇ, ਆਹ ਕੁਆਲਿਟੀ ਮਿਲਦੀ ਨਹੀਂ।
ਹੁਣ ਕਿੰਨਾ ਮੁੱਲ ਕਿੰਨਾ ਕਰਦਾ ਹੁਣ ਤੋੜ ਕੇ, ਜਿਹੜਾ ਵਿੱਚ ਹੀ ਤੋੜ ਕੇ ਕਰਦੇ?
ਬਸ ਕੋਈ 55 ਨਹੀਂ ਕਰਨਾ, ਕੋਈ ਮੰਨ ਕੇ 60 ਨਹੀਂ ਕਰਨਾ, 54 ਦੀ ਬੱਸੀ ਦੇਣੀ ਹੈ, ਸੋੜ ਸੱਪਾ ਕਰਨਾ।
52 ਦੀ।
ਨਹੀਂ, 52 ਦੀ ਨਹੀਂ ਹੋਣੀ।
ਨਹੀਂ ਕਰਦੇ।
ਨਹੀਂ, ਬਸ ਤੇਰੀ ਖਾਤਰ ਮਾਨ ਕਰਦਾ 53,000।
ਮੈਂ ਤੈਨੂੰ ਕਹਿ ਤਾ ਮੈਂ ਹੁਣ, ਮੈਂ ਤਾਂ ਬੋਲਤਾ ਹੁਣ ਘਾਟਾ ਬਸ ਠੀਕ, ਮੈਂ ਤਾਂ ਬੋਲਤਾ ਹੁਣ।
ਤੂੰ ਬੋਲਤਾ ਤਾਂ ਬਸ ਤੇਰੀ ਖਾਤਰ ਬਸ ਮੈਨੂੰ ਵੱਧ ਘੱਟਣ ਵਾਲਾ ਫੋਨ ਨਾ ਲਾਵੇ ਬਸ, ਠੀਕ ਆ।
ਲੈ 52,000 ਚ ਛੋੜ ਛਪਾ ਬਾਈ ਫਿਰ ਵੀ ਕਰ ਦੂ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਹਾਂ, ਗੱਡੀ 'ਚ ਹਾਂ
ਸੋਹਣੀ ਵੈੜ ਹੈ, ਜਿਹੜੇ ਭਰਾ ਨੂੰ, ਹਾਂ ਜਿਹੜੇ ਭਰਾ ਨੂੰ ਪਸੰਦ ਆਈ ਲੈ ਬਾਈ ਨਾਲ ਸੰਪਰਕ ਕਰ ਲਿਓ।
ਨਗੀਨਾ।
ਬਾਕੀ ਜਿਹੜਾ ਭਰਾ ਖਰੀਦੂ ਚਾਹੇ ਦੋ ਡੰਗ ਚੋ ਕੇ ਚਲੋ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ, ਖਾਣ ਪੀਣ ਨੂੰ ਲੱਕੜਾਂ ਪਾ ਦੇ ਆ, ਦੇਖ ਲਾ।
ਬਾਈ ਆਪਾਂ ਵਧੀਆ ਛੱਕੀ ਛਕਾਈ ਜਾਂਦੀ ਆ।
ਹਾਂ
ਠੀਕ ਹੈ। ਲੈ ਬਾਈ ਦਾ ਪਿੰਡ ਨੈਣੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, 62806-12633 ਬਾਈ ਦਾ ਸੰਪਰਕ ਕਰ ਲਿਓ।
ਹਾਂ, ਦੂਜੀ ਗੱਲ ਵੀਰੇ ਲੱਖੇ, ਇਹ ਹੱਥ ਬੰਨ ਕੇ ਬੇਨਤੀ ਆ, ਆਪਣੀ ਕੁੱਲ ਪਸ਼ੂ ਦੀ ਘਰ ਘਰ ਦੀ ਗਰੰਟੀ ਆ, ਜਿਹੜੇ ਮਰਜ਼ੀ ਪ੍ਰਕਾਰ ਦੀ ਆਲ ਨਿਰਖ ਕਰ ਲੇ, ਚੋ ਕੇ ਲੈ ਜੇ ਆਪਣੇ ਘਰੋਂ, ਦੋ ਡੰਗ ਚੋਲੇ, ਚਾਰ ਡੰਗ ਚੋਲੇ, ਜਦੋਂ ਅਗਲੇ ਦਾ ਮਨ ਖੜ ਗਿਆ ਉਦੋਂ ਲੈ ਕੇ ਜਾਵੇ।
ਹੂੰ ਠੀਕ ਆ।
ਵੀਰ ਬਣ ਕੇ ਹੱਥ ਬੰਨ ਕੇ ਬੇਨਤੀ ਆ, ਵਿੱਚ ਲੋਕ ਇਹੋ ਜਿਹੇ ਮਹੀਨੇ ਮਹੀਨੇ ਬਾਅਦ ਫੋਨ ਲਾਈ ਜਾਂਦੇ ਆ ਬਾਈ ਆਏ ਆ ਜਾਓ ਆ ਦੇਖ, ਆਪਾਂ ਕਿਸੇ ਨੂੰ ਹਾਂ ਕਿਸੇ ਨੂੰ ਕੋਈ ਤਕਲੀਫ ਨਹੀਂ ਦੇਣਾ ਚਾਹੁੰਦੇ।
ਬਾਅਦ ਚ ਲਾਂਭਾ ਦੇਣਾ ਮਹੀਨੇ ਬਾਅਦ ਕੀ ਮਰਜ਼ੀ ਆ।
ਘਰੇ ਗਰੰਟੀ ਆਪਦੀ ਕਰ ਲੇ, ਗੇਟੋਂ ਬਾਹਰ ਦੀ ਕੋਈ ਗਰੰਟੀ ਨਹੀਂ।
ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ।